ਪੰਜਾਂ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਕਲਗੀਆਂ ਵਾਲੇ ਨੇ ਅੰਮ੍ਰਿਤ ਦੀ ਦਾਤ ਮੰਗੀ। ਉਹ ਸਿਰ ਦੇ ਕੇ ਦਾਤ ਤੁਸੀਂ ਲਈ ਮੈਥੋਂ, ਤੁਹਾਡੀ ਰੂਹ ਸਰਦਾਰੀ ਵਿੱਚ ਗਈ ਰੰਗੀ। ਲੋੜ ਪੈਣ ਤੇ ਮੈਂ ਵੀ ਸਰਬੰਸ ਸਾਰਾ ਲੇਖੇ ਪੰਥ ਦੇ ਹੱਸ ਹੱਸ ਲਾਵਾਂਗਾ। ਕਰਜ਼ ਕੌਮ ਦਾ ਜਿੰਨਾ ਵੀ ਸਿਰ ਮੇਰੇ ਫਿਆਲੀ ਵਾਲਿਆ ਉਤਾਰ ਕੇ ਜਾਵਾਂਗਾ। ਦੀਨ ਦੁਨੀ ਦੇ ਵਾਲੀ ਸਾਹਿਬ ਸ੍ਰੀ ਦਸ਼ਮੇਸ਼ ਪਿਤਾ ਜੀ ਨਿਮਰਤਾ ਸਹਿਤ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਹੈ ਇਉਂ ਮੰਗ ਰਹੇ ਨੇ।
ਹੱਥ ਜੋੜ ਮੈਂ ਅਰਜ਼ ਗੁਜ਼ਾਰੀ, ਆ ਗਈ ਸਿੰਘੋ ਮੇਰੀ ਵਾਰੀ। ਆ ਗਈ ਸਿੰਘੋ ਮੇਰੀ ਵਾਰੀ। ਓ ਹੱਥ ਜੋੜ ਮੈਂ
ਅਰਜ਼ ਗੁਜ਼ਾਰੀ,
ਆ ਗਈ ਸਿੰਘੋ
ਮੇਰੀ ਵਾਰੀ।
ਅੰਮ੍ਰਿਤ ਮੈਨੂੰ ਖਾਲਸਿਓ ਹੁਣ ਤੁਸੀਂ ਛਕਾਵੋ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਮੈਂ ਸਿੰਘ ਸਜਾ ਕੇ ਤੁਹਾਨੂੰ ਪਹਿਲਾਂ ਆਪਣਾ ਫਰਜ਼ ਨਿਭਾਇਆ। ਹੁਣ ਅਖਤਿਆਰ ਏ ਸਿੰਘੋ ਤੁਹਾਡੇ ਪੰਜਾਂ ਦੇ ਕੋਲ ਆਇਆ। ਪੰਜਾਂ ਦੇ ਕੋਲ ਆਇਆ। ਮੈਂ ਸਿੰਘ ਸਜਾ ਕੇ ਤੁਹਾਨੂੰ ਪਹਿਲਾਂ
ਆਪਣਾ ਫਰਜ਼ ਨਿਭਾਇਆ।
ਹੁਣ ਅਖਤਿਆਰ ਏ ਸਿੰਘੋ ਤੁਹਾਡੇ
ਪੰਜਾਂ ਦੇ ਕੋਲ ਆਇਆ।
ਦਿਓ ਪੌਲ ਮੈਨੂੰ ਖੰਡੇ ਧਾਰ ਦੀ, ਦਿਓ ਪੌਲ ਮੈਨੂੰ ਖੰਡੇ ਧਾਰ ਦੀ, ਸੁੱਤੇ ਭਾਗ ਜਗਾਵੋ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ। ਸਿਰ ਦੇ ਕੇ ਅੰਮ੍ਰਿਤ ਦੀ ਮੈਥੋਂ ਦਾਤ ਤੁਸੀਂ ਹੈ ਪਾਈ।
ਕੀਮਤ ਇਸ ਅੰਮ੍ਰਿਤ ਦੀ ਮੈਂ ਵੀ ਨਾ ਕਰ ਸਕੂੰ ਅਦਾਈ, ਨਾ ਕਰ ਸਕੂੰ ਅਦਾਈ। ਉਹ ਸਿਰ ਦੇ ਕੇ ਅੰਮ੍ਰਿਤ ਦੀ ਮੈਥੋਂ
ਦਾਤ ਤੁਸੀਂ ਹੈ ਪਾਈ।
ਕੀਮਤ ਇਸ ਅੰਮ੍ਰਿਤ ਦੀ ਮੈਂ ਵੀ
ਕਰ ਸਕੂੰ ਨਾ ਅਦਾਈ।
ਕਰੂੰ ਭੇਟ ਜੋਧਿਆ ਸਿੰਘ ਮੈਂ, ਕਰੂੰ ਭੇਟ ਜੋਧਿਆ ਸਿੰਘ ਮੈਂ, ਸੁਣ ਧਿਆਨ ਲਗਾਵੋ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਬਚਪਨ ਦੇ ਵਿੱਚ ਇੱਕ ਸੀਸ ਮੈਂ ਪਹਿਲਾਂ ਹੀ ਭੇਟ ਚੜ੍ਹਾਇਆ, ਅੱਗੋਂ ਵੀ ਸਰਬੰਸ ਵਾਰ ਦੂੰ ਜਿਉਂ ਜਿਉਂ ਮੌਕਾ ਆਇਆ, ਜਿਉਂ ਜਿਉਂ ਮੌਕਾ ਆਇਆ। ਬਚਪਨ ਦੇ ਵਿੱਚ ਇੱਕ ਸੀਸ ਮੈਂ
ਪਹਿਲਾਂ ਹੀ ਭੇਟ ਚੜ੍ਹਾਇਆ,
ਅੱਗੋਂ ਵੀ ਸਰਬੰਸ ਵਾਰ ਦੂੰ
ਜਿਉਂ ਜਿਉਂ ਮੌਕਾ ਆਇਆ।
ਕਰੋ ਮਿਹਰ ਮੇਰੇ ਤੇ ਹੁਣ ਨਾ, ਕਰੋ ਮਿਹਰ ਮੇਰੇ ਤੇ ਹੁਣ ਨਾ ਬਹੁਤੀ ਦੇਰ ਲਗਾਵੋ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ। ਇਸ ਅੰਮ੍ਰਿਤ ਦੀ ਖਾਤਰ ਮੈਂ ਹੱਸ ਹੱਸ ਜੰਗਲਾਂ ਵਿੱਚ ਰਹਿ ਲਊਂ, ਦੁੱਖ ਦਰਦ ਮੈਂ ਬਾਲ ਫਿਆਲੀ ਵਾਲਿਆ ਸਾਰਾ ਸਹਿ ਲਊਂ, ਵਾਲਿਆ ਸਾਰਾ ਸਹਿ ਲਊਂ। ਇਸ ਅੰਮ੍ਰਿਤ ਦੀ ਖਾਤਰ ਮੈਂ
ਹੱਸ ਹੱਸ ਜੰਗਲਾਂ ਵਿੱਚ ਰਹਿ ਲਊਂ,
ਦੁੱਖ ਦਰਦ ਮੈਂ ਬਾਲ ਫਿਆਲੀ
ਵਾਲਿਆ ਸਾਰਾ ਸਹਿ ਲਊਂ।
ਹੋਈ ਜਿੰਦ ਮੇਰੀ ਉਤਾਵਲੀ, ਹੋਈ ਜਿੰਦ ਮੇਰੀ ਉਤਾਵਲੀ, ਬਾਣਾ ਹੋਰ ਪਵਾਵੋ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ।
ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ। ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਜੀ।
ਵਾਹਿਗੁਰੂ।
ਗੁਰੂ ਗੋਬਿੰਦ।
ਜੀਨੇ ਚਾਰੇ ਦੁਲਾਰੇ, ਜੀਨੇ ਕੌਮ ਤੋਂ ਵਾਰੇ, ਜੀਨੇ ਲੜਨਾ ਸਿਖਾਇਆ, ਜੀਨੇ ਧਰਮ ਬਚਾਇਆ ਗੋਬਿੰਦ। ਜਿਹੜਾ ਪਿਤਾ ਨੂੰ ਆਖੇ ਸੀਸ ਦੇ ਦੋ ਜੀ ਜਾ ਕੇ, ਜੀਨੇ ਸਿੱਖੀ ਨੂੰ ਚਾਇਆ, ਜੀਨੇ ਸਭ ਕੁਝ ਗਵਾਇਆ ਗੋਬਿੰਦ। ਅੰਮ੍ਰਿਤ ਛਕਾ ਕੇ ਜੀਨੇ ਛਕਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ। ਮੇਟ ਕੇ ਜਾਤਾਂ ਜੀਨੇ ਕਰਤੇ ਆ ਇੱਕ ਜੀ, ਲੱਖਾਂ ਚੋਂ ਕੱਲਾ ਦਿਸੇ ਜੀਹਦਾ ਹਰ ਸਿੱਖ ਜੀ। ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਢਿਆਂ ਤੇ ਹੱਸਿਆ, ਜੀਨੇ ਸਭ ਕੁਝ ਹੰਢਾਇਆ, ਸਾਨੂੰ ਸਿਦਕ ਸਿਖਾਇਆ ਗੋਬਿੰਦ। ਜੀਨੇ ਚਾਰੇ ਦੁਲਾਰੇ, ਜੀਨੇ ਕੌਮ ਤੋਂ ਵਾਰੇ, ਜੀਨੇ ਲੜਨਾ ਸਿਖਾਇਆ, ਜੀਨੇ ਧਰਮ ਬਚਾਇਆ ਗੋਬਿੰਦ। ਬਾਣੀ ਬਾਣੇ ਚ ਸਜਦੇ ਸਾਹਿਬ ਕਮਾਲ ਜੀ, ਉੱਚ ਦਾ ਪੀਰ ਜਿਹੜਾ ਖੁਦ ਹੀ ਅਕਾਲ ਜੀ। ਸ਼ਬਦਾਂ ਨਾ ਮਾਰੇ ਜਿਹੜਾ ਔਰੰਗਜ਼ੇਬ ਨੂੰ, ਸਿੰਘ ਜਿੱਤ ਫਤਿਹ ਆਖੇ ਦੇਗ ਤੇ ਤੇਗ ਨੂੰ। ਜੀਨੇ ਤੀਰ ਫੜਾਇਆ, ਮਾਧੋ ਬੰਦਾ ਬਣਾਇਆ, ਗੁਰੂ ਮਾਨਿਓ ਗ੍ਰੰਥ ਜੀਨੇ ਹੁਕਮ ਸੁਣਾਇਆ ਗੋਬਿੰਦ। ਜੀਨੇ ਚਾਰੇ ਦੁਲਾਰੇ, ਜੀਨੇ ਕੌਮ ਤੋਂ ਵਾਰੇ, ਜੀਨੇ ਲੜਨਾ ਸਿਖਾਇਆ, ਜੀਨੇ ਧਰਮ ਬਚਾਇਆ ਗੋਬਿੰਦ।
ਨਾ ਹੋਇਆ ਨਾ ਹੋਣਾ ਤੇਰਾ ਦੁਨੀਆ ਵਿੱਚ ਕੋਈ ਸਾਨੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਤੇਰੀ ਕੁਰਬਾਨੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਦਾ ਗੁਣਗਾਨ ਕਰਦੀ ਇਹ ਕੈਸਟ। ਕੁਲਵੰਤ ਸਿੰਘ ਭੰਵਰਾ ਆਪਣਾ ਸੰਗੀਤ ਅਤੇ ਢਾਡੀ ਸਿੰਘ ਮੋਰਾਂਵਾਲੀ ਵੱਲੋਂ ਸੰਸਾਰ ਭਰ ਵਿੱਚ ਵਿਚਰ ਰਹੀਆਂ ਸਿੱਖ ਸੰਗਤਾਂ ਨੂੰ ਭੇਟਾ ਕਰਦਿਆਂ ਸਤਿਗੁਰ ਦੀ ਬਖਸ਼ੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਕੂਮਤੀ ਅਤਿਆਚਾਰਾਂ ਦੇ ਸਤਾਏ ਮਜ਼ਲੂਮਾਂ ਦੀ ਬਾਂਹ ਫੜਨ ਲਈ 1666 ਈਸਵੀ ਵਿੱਚ ਪਟਨਾ ਸ਼ਹਿਰ ਵਿਖੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਗ੍ਰਹਿ ਦਸ਼ਮੇਸ਼ ਜੀ ਪ੍ਰਗਟ ਹੋਏ। ਚੰਨ ਵਰਗੇ ਬਾਲਕ ਗੋਬਿੰਦ ਰਾਏ ਦੇ ਪ੍ਰਕਾਸ਼ ਸਮੇਂ ਮਾਤਾ ਗੁਜਰੀ ਨੂੰ ਮਿਲਦੀਆਂ ਵਧਾਈਆਂ ਦਾ ਜ਼ਿਕਰ ਕੁਲਵੰਤ ਸਿੰਘ ਭੰਵਰਾ ਦੀ ਪੁਰਜ਼ੋਰ ਆਵਾਜ਼ ਵਿੱਚ ਕੀਤਾ ਜਾ ਰਿਹਾ ਹੈ।
ਪਟਨੇ ਵਿੱਚ ਚੰਨ ਚੜ੍ਹਿਆ, ਪਟਨੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਖੇੜੀਆਂ ਗੁਲਜ਼ਾਰਾਂ ਨੇ, ਖੇੜੀਆਂ ਗੁਲਜ਼ਾਰਾਂ ਨੇ, ਭਰੀਆਂ ਫੁੱਲ ਵਰਸਾਵਣ ਆਈਆਂ। ਪਟਨੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਕੋਈ ਰੱਬੀ ਨੂਰ ਲੱਗਦਾ, ਕੋਈ ਰੱਬੀ ਨੂਰ ਲੱਗਦਾ, ਸਾਰੇ ਝੁਕ ਝੁਕ ਕੇ ਕਰਨ ਦੀਦਾਰੇ। ਆਏ ਚੱਲ ਕੇ ਪਰਖਣ ਨੂੰ, ਵੇਖਣ ਸ਼ਾਹ ਰੱਬ ਦੇ ਪਿਆਰੇ। ਨਰ ਨਾਰ ਇਕੱਠਿਆਂ ਹੋ, ਨਰ ਨਾਰ ਇਕੱਠਿਆਂ ਹੋ, ਵਿੱਚ ਖੁਸ਼ੀਆਂ ਦੇ ਲੋਰੀਆਂ ਗਾਈਆਂ। ਪਟਨੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਮਾਤਾ ਚੁੰਮਦੀ ਗੋਬਿੰਦ ਨੂੰ, ਮਾਤਾ ਚੁੰਮਦੀ ਗੋਬਿੰਦ ਨੂੰ, ਚੁੱਕ ਚੁੱਕ ਛਾਤੀ ਦੇ ਨਾਲ ਲਾਉਂਦੀ। ਮੈਂ ਭਾਗਾਂ ਵਾਲੀ ਹਾਂ, ਰੱਬ ਦਾ ਲੱਖ ਲੱਖ ਸ਼ੁਕਰ ਮਨਾਉਂਦੀ ਆ। ਸਭ ਦੁਖੀ ਗਰੀਬਾਂ ਨੂੰ, ਸਭ ਦੁਖੀ ਗਰੀਬਾਂ ਨੂੰ ਝੋਲੀਆਂ ਭਰ ਭਰ ਕੇ ਵਰਤਾਈਆਂ। ਪਟਣੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਣੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਕੋਈ ਯੋਧਾ ਸੂਰਮਾ ਏ, ਕੋਈ ਯੋਧਾ ਸੂਰਮਾ ਏ, ਦਰਸ਼ਨ ਕਰਕੇ ਹਰ ਕੋਈ ਆਖੇ, ਰਾਖੀ ਕਰੂ ਮਜਲੂਮਾਂ ਦੀ, ਇਹਨੇ ਕਰਨੇ ਵੱਡੇ ਸਾਕੇ। ਤੱਕ ਨੂਰ ਮੁਖੜੇ ਨੂੰ, ਤੱਕ ਨੂਰ ਮੁਖੜੇ ਨੂੰ, ਭਮਰੇ ਨੱਸ ਗਈਆਂ ਬੁਰਿਆਈਆਂ। ਪਟਣੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਣੇ ਵਿੱਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
ਚਰਖੜੀਆਂ ਤੇ ਫਾਂਸੀਆਂ ਤੇ ਚੜ੍ਹਨ ਵਾਲੇ, ਜ਼ੁਲਮ ਦੇ ਖਿਲਾਫ ਲੜਨ ਵਾਲੇ, ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੀਆਂ ਸਿਫਤਾਂ ਇਉਂ ਕੀਤੀਆਂ ਜਾਂਦੀਆਂ ਨੇ।
ਭਗਤ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਭਗਤ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਅਸੀਂ ਉਹ ਸੂਰਮੇ ਆਂ, ਅਸੀਂ ਉਹ ਸੂਰਮੇ ਆਂ ਜਿਹੜੇ ਨਹੀਂ ਕਿਸੇ ਤੋਂ ਡਰਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਭੀੜਾਂ ਕੌਮ ਤੇ ਪਈਆਂ ਸੀ, ਅਸੀਂ ਬਿਨਾਂ ਸੀਸ ਤੋਂ ਲੜ ਗਏ। ਕੀਤੀ ਜਾਨ ਦੀ ਪਰਵਾਹ ਨਾ, ਅਸੀਂ ਹੱਸ ਹੱਸ ਸੂਲੀਆਂ ਚੜ੍ਹ ਗਏ। ਅਣਖਾਂ ਲਈ ਮਰ ਜਾਈਏ, ਅਣਖਾਂ ਲਈ ਮਰ ਜਾਈਏ, ਅਸੀਂ ਨਹੀਂ ਗੁਲਾਮੀ ਜਰਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਅਸੀਂ ਧਰਮ ਨਾ ਛੱਡਿਆ ਸੀ, ਬੜਾ ਜੋਰ ਸੀ ਮੁਗਲਾਂ ਲਾਇਆ। ਇੱਕ ਤਾਣ ਕੇ ਖੜ ਗਏ ਨਾ ਖੌਫ ਸੀ ਮੌਤ ਦਾ ਆਇਆ। ਜੋ ਸੋਚੀ ਨਾ ਦੇਖੀਆਂ, ਜੋ ਸੋਚੀ ਨਾ ਦੇਖੀਆਂ, ਅਸੀਂ ਉਹ ਕੁਰਬਾਨੀ ਕਰਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਉੱਤੇ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜਦੇ। ਬਾਜਾਂ ਵਾਲੇ ਮਾਹੀ ਨੇ ਦਿੱਤੀ ਪੁੱਤਰਾਂ ਦੀ ਕੁਰਬਾਨੀ। ਸਾਰਾ ਜੱਗ ਜਾਣਦਾ ਏ ਚੌਂ ਪੁੱਤਰਾਂ ਦਾ ਦਾਨੀ ਸਾਬਿਲੀ ਪਿੰਡ ਵਾਲਿਆ ਓਏ। ਸਾਬਿਲੀ ਪਿੰਡ ਵਾਲਿਆ ਓਏ, ਤਾਇਓ ਝੰਡੇ ਕੇਸਰੀ ਚੜ੍ਹਦੇ, ਮੋਤੀ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜ੍ਹਦੇ। ਮੋਤੀ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜ੍ਹਦੇ। ਮੋਤੀ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜ੍ਹਦੇ। ਮੋਤੀ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜ੍ਹਦੇ। ਮੋਤੀ ਗੁਰੂ ਗੋਬਿੰਦ ਸਿੰਘ ਦੇ ਨੀਹਾਂ ਵਿੱਚ ਕੌਮ ਲਈ ਖੜ੍ਹਦੇ।
ਬਾਣੀ ਦੇ ਸੱਚੇ ਵਿੱਚ ਮਨੁੱਖ ਨੂੰ ਢਾਲਣ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 10 ਰੂਪ ਧਾਰੇ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਬਿਹਾਰ ਪ੍ਰਾਂਤ ਦੇ ਪਟਨਾ ਸ਼ਹਿਰ ਵਿਖੇ 23 ਪੋਹ ਸੰਮਤ 1723, 1666 ਈਸਵੀ ਨੂੰ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਘਰ ਮਾਤਾ ਗੁਜਰੀ ਜੀ ਦੀ ਪਵਿੱਤਰ ਕੁੱਖੋਂ ਹੋਇਆ। 5 ਸਾਲ ਹਜ਼ੂਰ ਪਟਨੇ ਰਹੇ, ਉੱਥੋਂ ਅਨੰਦਪੁਰ ਨੂੰ ਚਾਲੇ ਪਾਏ। ਦਾਨਾਪੁਰ, ਬਕਸਰ, ਆਰਾ, ਮਿਰਜ਼ਾਪੁਰ, ਬਨਾਰਸ, ਪ੍ਰਾਗ, ਲਖਨਊ, ਮਥੁਰਾ, ਸਹਾਰਨਪੁਰ ਹੁੰਦੇ ਹੋਏ ਲਖਨੌਰ ਪਹੁੰਚੇ। ਉੱਥੋਂ ਅਨੰਦਪੁਰ ਨੂੰ ਭਾਗ ਲਾ ਦਿੱਤੇ। ਗੁਰੂ ਤੇਗ ਬਹਾਦਰ ਜੀ 11 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਮੁਰਦਿਆਂ ਵਿੱਚ ਜਾਨ ਪਾਉਣ ਲਈ ਸੰਮਤ 1756, 13 ਅਪ੍ਰੈਲ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਖੰਡੇ ਦੀ ਧਾਰ ਚੋਂ ਖਾਲਸਾ ਪੰਥ ਸਾਜਿਆ। ਖਾਲਸਾ ਮਨੁੱਖਤਾ ਦੀ ਸੇਵਾ ਲਈ ਮੈਦਾਨ 'ਚ ਨਿੱਤਰਿਆ, ਜਿਸ ਨੇ ਇਤਿਹਾਸ ਦੇ ਪੰਨਿਆਂ ਤੇ ਸਿੱਖ ਧਰਮ ਦਾ ਨਾਂ ਵਿਸ਼ਵ ਧਰਮ ਦੇ ਤੌਰ ਤੇ ਦਰਜ ਕਰਵਾਇਆ। ਅੱਜ ਖਾਲਸਾ ਪੰਥ ਦੀ ਤੀਜੀ ਸ਼ਤਾਬਦੀ ਕੇਵਲ ਸਿੱਖ ਕੌਮ ਨੇ ਹੀ ਨਹੀਂ ਮਨਾਈ, ਸਗੋਂ ਸੰਸਾਰ ਦੇ ਹਰ ਮਨੁੱਖ ਨੇ ਇਹਦੇ ਵਿੱਚ ਹਿੱਸਾ ਪਾਇਆ। ਹਿੰਦੂ, ਸਿੱਖ, ਮੁਸਲਮਾਨ, ਈਸਾਈ, ਜੈਨੀ, ਬੋਧੀ, ਹਰ ਧਰਮ ਦਾ ਬੰਦਾ ਅਨੰਦਪੁਰ ਨਤਮਸਤਕ ਹੋਣ ਲਈ ਆਇਆ। ਲੱਖਾਂ ਸਿਰਾਂ ਦੇ ਠਾਠਾਂ ਮਾਰਦੇ ਦਰਿਆ ਦੁਨੀਆ ਦੇ ਕੋਨੇ-ਕੋਨੇ ਚੋਂ ਕੇਸਗੜ੍ਹ ਰੂਪੀ ਸਮੁੰਦਰ 'ਚ ਅਭੇਦ ਹੋਣ ਲਈ ਕਿਨਾਰਿਆਂ ਨੂੰ ਖੋਰਦੇ ਛੱਲਾਂ ਮਾਰਦੇ ਜਾ ਰਹੇ ਸਨ। ਕਾਫਲਿਆਂ ਦੇ ਕਾਫਲੇ ਬਸ ਇਹੋ ਸ਼ਬਦ ਹੀ ਪੜ੍ਹਦੇ ਜਾ ਰਹੇ ਸਨ।
ਗੁਰੂ ਗੋਬਿੰਦ ਸਿੰਘ
ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚੱਕਰਾਂ ਦੇ।
ਚਮਕਾਰੇ ਪੈਂਦੇ
ਬਹੁਤ ਅੱਛੇ ਬਈ ਆਲਮਗੀਰ ਵਾਲਿਓ।
ਪਟਨੇ ਸਾਹਿਬ ਦਾ ਜਨਮ ਗੁਰਾਂ ਦਾ।
ਪਟਨੇ ਸਾਹਿਬ ਦਾ ਜਨਮ ਗੁਰਾਂ ਦਾ।
ਆਏ ਲੈ ਸੰਦੇਸ਼ ਤੁਰਾਂ ਦਾ।
ਆਏ ਲੈ ਸੰਦੇਸ਼ ਤੁਰਾਂ ਦਾ।
ਅਨੰਦਪੁਰ ਡੇਰੇ ਲਾਏ,
ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚੱਕਰਾਂ ਦੇ।
ਚਮਕਾਰੇ ਪੈਂਦੇ
ਪਿਤਾ ਗੁਰਾਂ ਦਾ ਤੇਗ ਬਹਾਦਰ।
ਪਿਤਾ ਗੁਰਾਂ ਦਾ ਤੇਗ ਬਹਾਦਰ।
ਤੇਗ ਬਹਾਦਰ ਹਿੰਦ ਦੀ ਚਾਦਰ।
ਤੇਗ ਬਹਾਦਰ।